मैम, क्या मोटिव है ਦੀ ਪ੍ਰੈਸ ਕਾਨਫਰੰਸ?
ਅ, ਇੱਕ ਜੁਲਾਈ ਨੂੰ ਅ, ਇੱਕ ਵਿੱਕੀ ਨਾਂ ਦਾ ਪਰਸਨ, ਜੋ ਕਿ ਮੀਟ ਮਾਰਕੀਟ ਦਾ ਰਹਿਣ ਵਾਲਾ ਹੈਗਾ, ਅ, ਉਹਦੇ ਕੋਲੋਂ ਅ, ਦੌਰਾਨੇ ਅ, ਜੋ ਸਾਡੀ ਗਸ਼ਤ ਸਿਟੀ ਟੂ ਦੀ ਸੀਗੀ, ਅ, ਉਹਦੇ ਕੋਲੋਂ ਦਸ ਗ੍ਰਾਮ ਹੈਰੋਇਨ ਬਰਾਮਦ ਹੋਈ ਸੀਗੀ ਤੇ ਅ, ਇੱਕ ਸੌ ਚੌਦਾਂ number F I R city two ਥਾਣੇ ਦੇ ਵਿੱਚ ਦਰਜ ਕੀਤੀ ਗਈ। ਉਹਦੀ ਪੁੱਛਗਿੱਛ ਦੌਰਾਨ ਅ, ਉਹਨੇ ਸਾਨੂੰ ਦੱਸਿਆ ਕਿ ਉਹ ਅੱਗੇ ਅ, ਇੱਕ ਸੁਖਮਨ ਅ, ਸੁਖਮਨਜੀਤ ਅ, ਸੁਖਮਨ ਸਿੰਘ ਅ, ਸ- ਅ, ਉਰਫ ਸਨੀ, ਅ, ਜੋ ਕਿ ਪਿੱਛੇ ਅੰਮ੍ਰਿਤਸਰ ਦਾ ਰਹਿਣ ਵਾਲਾ ਹੈਗਾ ਔਰ ਹਾਲ ਫਿਲਹਾਲ ਖਰੜ ਅ, ਸ਼ਿਵਜੋਤ ਅਪਾਰਟਮੈਂਟ ਵਿਖੇ ਰਹਿ ਰਿਹਾ ਸੀਗਾ, ਅ, ਉਹ ਇੱਥੇ ਅ, ਅ, ਜੋ ਡਰੱਗ ਦੀ ਸਪਲਾਈ ਕਰਨ ਆਉਂਦਾ ਹੈਗਾ ਤੇ ਹੋਰ ਵੀ ਲੋਕਾਂ ਨੂੰ ਸਪਲਾਈ ਕਰਦਾ ਹੈਗਾ। ਤੋ ਅ, ਅ, ਸਨੀ ਸੁਖਮਨ ਸਿੰਘ ਨੂੰ ਕੇਸ ਦੇ ਵਿੱਚ ਨੋਮੀਨੇਟ ਕੀਤਾ ਗਿਆ ਤੇ ਇਮੀਡੀਏਟਲੀ ਫਿਰ ਸੀਆਈਏ ਦੀ ਟੀਮਸ ਨੂੰ ਰਵਾਨਾ ਕੀਤਾ ਗਿਆ ਸੀਗਾ ਅ, ਖਰੜ ਵਿਖੇ। ਉਹ ਅ, ਉੱਥੋਂ ਫਿਰ ਜੋ ਇਹ ਸੁਖਮਨ ਸਿੰਘ ਉਰਫ ਸਨੀ ਹੈਗਾ, ਅ, ਇਹਨੂੰ ਐਪਰੀਹੈਂਡ ਕੀਤਾ ਗਿਆ ਤੇ ਇਹਦੀ ਗੱਡੀ ਤੋਂ ਸਾਨੂੰ ਡੇਢ ਕਿਲੋ ਆਈਸ, ਜੋ ਕਿ ਕੈਮੀਕਲ ਮੈਥ ਐਮਫੈਟਾਮੀਨ ਡਰੱਗ ਹੁੰਦਾ ਹੈਗਾ, ਉਹ ਉਹਦੇ ਨਾਲ ਨਾਲ ਇੱਕ ਕਿਲੋ ਓਪੀਅਮ ਬਰਾਮਦ ਹੋਈ। ਤੇ ਹੁਣ ਅ, ਸਾਡੇ ਕੋਲ ਤਿੰਨ ਦਿਨ ਦੀ ਪੁਲਿਸ ਰਿਮਾਂਡ ਦੇ ਉੱਪਰ ਹੈ ਤੇ ਅੱਗੇ ਅ, ਕਿੱਥੋਂ ਆ ਮੈਥ ਐਮਫੈਟਾਮੀਨ ਇਹਦੇ ਕੋਲ ਆਈ ਹੈਗੀ ਤੇ ਅੱਗੇ ਕਿਹਨੂੰ ਕਿਹਨੂੰ ਇਹਨੇ ਵੇਚਣਾ ਸੀਗਾ, ਉਹ ਸਾਰਾ ਦਾ ਸਾਰਾ ਪੁਲਿਸ ਦੀ ਤਫਤੀਸ਼ ਦੇ ਵਿੱਚ ਅ, ਸਾਹਮਣੇ ਆ ਜਾਏਗਾ। ਇਹਦੇ ਨਾਲ ਨਾਲ ਇਹਦੇ ਫੋਨ ਦਾ ਸਾਰਾ ਦਾ ਸਾਰਾ ਡੇਟਾ ਇਹਨੇ ਡਿਲੀਟ ਕੀਤਾ ਹੋਇਆ ਸੀਗਾ ਤੇ ਜੋ ਡੇਟਾ ਨੂੰ ਰਿਕਵਰ ਕਰਾਉਣ ਦੀ ਵੀ ਅ, ਜੋ ਪ੍ਰੋਸੀਜਰ ਹੈ, ਉਹਨੂੰ ਸ਼ੁਰੂ ਕਰਤਾ ਗਿਆ ਹੈਗਾ ਤੇ ਜਿਵੇਂ ਡੇਟਾ ਰਿਕਵਰ ਹੁੰਦਾ ਹੈ, ਅੱਗੇ ਹੋਰ ਵੀ ਅ, ਪੂਰਾ ਦਾ ਪੂਰਾ ਜੋ ਡਰੱਗ ਦੀ ਜੋ ਚੇਨ ਹੈ, ਸਪਲਾਈ ਚੇਨ, ਉਹ ਅ, ਸਾਨੂੰ ਉਹਦੇ ਬਾਰੇ ਪਤਾ ਲੱਗ ਸਕਦਾ ਹੈਗਾ। ਅ, ਇਹਦੇ ਉੱਪਰ ਕੋਈ ਮੁਕੱਦਮਾ ਹੁਣ ਤੱਕ ਦਰਜ ਨਹੀਂ ਹੈਗਾ। ਪਿੱਛੇ ਅ, ਅ, ਜੋ ਇਹਦੇ ਪਿਛੋਕੜ ਉਹ ਅੰਮ੍ਰਿਤਸਰ ਦੀ ਹੈਗੀ ਤੇ ਅ, ਜੋ ਆਈਸ ਮੈਥ ਐਮਫੈਟਾਮੀਨ ਜੋ ਡਰੱਗ ਹੈਗਾ, ਮੋਸਟਲੀ ਕ੍ਰਾਸ ਬਾਰਡਰ ਆਂਦਾ ਹੈਗਾ, ਤਾਂ ਉਹ ਵੀ ਅਸੀਂ ਐਂਗਲ ਉਹਨੂੰ ਅਸੀਂ ਵਰਕਆਊਟ ਕਰ ਰਹੇ ਹਾਂ ਤੇ ਸਾਨੂੰ ਅ, ਉਸ ਚੀਜ਼ ਬਾਰੇ ਵੀ ਇਹਦੇ ਫੋਨ ਰਾਹੀਂ ਮੈਨੂੰ ਲੱਗਦਾ ਕਾਫੀ ਕੁਝ ਪਤਾ ਲੱਗ ਸਕਦਾ ਹੈ।
ਸਪਲਾਈ ਚੇਨ ਦਾ ਪਤਾ ਲੱਗਿਆ?
ਸਪਲਾਈ ਚੇਨ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਸਾਡੇ ਕੋਲ ਇਹ ਤਿੰਨ ਦਿਨ ਦੀ ਪੁਲੀ- ਪੁਲਿਸ ਰਿਮਾਂਡ ਦੇ ਉੱਪਰ ਹੈ ਤੇ ਅਸੀਂ ਇਹਦੀ ਪੁੱਛਗਿੱਛ ਅ, ਅ, ਤੋਂ ਬਾਅਦ ਹੀ ਸਰ ਕਲੀਅਰਲੀ ਦੱਸ ਪਾਏਂਗੇ। ਤੇ ਦੂਜਾ, ਇਹਨੇ ਫੋਨ ਦਾ ਸਾਰਾ ਦਾ ਸਾਰਾ ਡੇਟਾ ਡਿਲੀਟ ਕਰ ਦਿਆ ਸੀਗਾ ਤੇ ਉਹ ਡੇਟਾ ਜਦੋਂ ਰਿਕਵਰ ਹੁੰਦਾ ਹੈ, ਅ, ਉਸ ਤੋਂ ਮੈਨੂੰ ਲੱਗਦਾ ਹੈ ਕਾਫੀ ਕੁਝ ਪਤਾ ਲੱਗ ਜਾਏਗਾ।
ਪ੍ਰੋਫਾਈਲ ਕੀ ਹੈ, ਉੱਥੇ ਕੀ ਕਰਦੇ ਸੀ ਸਨੀ ਦਾ ਅੰਮ੍ਰਿਤਸਰ ਛੱਡ ਕੇ ਖਰੜ ਰਹਿਣ ਲੱਗੇ?
ਅ, ਹਾਲ ਫਿਲਹਾਲ ਤੇ ਖਰੜ ਉਹਦਾ ਹੀ ਰਹਿ ਰਿਹਾ ਸੀਗਾ। I think family ਵੀ ਹੋ ਸਕਦਾ ਨਾਲ ਸੀਗੀ, ਪਰ ਅ, ਇਹਦੀ ਹੁਣ ਪੁੱਛਗਿੱਛ ਦੌਰਾਨ ਹੀ ਪਤਾ ਲੱਗੇਗਾ ਕਿ ਪਿੱਛੇ ਕੀ ਕਰਦਾ ਸੀਗਾ। ਅ, ਇਹਦੇ ਕਹਿਣ ਮੁਤਾਬਿਕ ਮਹੀਨੇ ਦੋ ਮਹੀਨੇ ਤੋਂ ਇਹ ਕੰਮ ਕਰਨ ਲੱਗਿਆ ਹੈਗਾ, ਪੁਰਾਣਾ ਕੋਈ crime ਰਿਕਾਰਡ ਨਹੀਂ ਹੈ।
ਹੁਣ ਵਿੱਕੀ ਦਾ ਸਨੀ ਨਾਲ ਕਿੱਦਾਂ ਤਾਲਮੇਲ ਹੋਇਆ?
ਅ, ਵਿੱਕੀ ਨੇ ਅ, ਦੱਸਿਆ ਸੀਗਾ ਕਿ ਇੱਥੇ ਸਪਲਾਈ ਕਰਦਾ ਹੈਗਾ ਤੇ ਸਪਲਾਇਰ ਸੀਗਾ, ਇੱਥੇ ਆ ਕੇ ਸਪਲਾਈ ਕਰਦਾ ਸੀਗਾ ਤੇ ਇਹਦੇ ਕੋਲ ਇੱਕ ਕਰੂਜ਼ ਗੱਡੀ ਵੀ ਹੈ ਸ਼ੈਵਰੋਲੇ ਦੀ, ਅ, ਤੇ ਆ ਕੇ ਇੱਥੇ ਸਪਲਾਈ ਕਰਦਾ ਸੀਗਾ ਤੇ one of the suppliers of the area।
ਜਿਸ ਤਰ੍ਹਾਂ ਆਈਸ ਦਾ ਕੰਮ ਕਾਫੀ ਪਹਿਲਾਂ ਦੇਖਿਆ ਗਿਆ ਕਿ ਰਾਇਲ ਫੈਮਿਲੀ ਦੇ ਵਿੱਚ ਵੀ ਜਿਹੜੇ ਸਟੂਡੈਂਟ ਯੂਜ਼ ਕਰਦੇ ਨੇ, ਜਿਸ ਤਰ੍ਹਾਂ ਇਹ ਖਰੜ ਰਹਿੰਦਾ ਸੀਗਾ ਜੀ, ਤਾਂ ਉੱਥੇ ਲੱਗਦਾ ਕਾਲਜ ਜਾਂ ਯੂਨੀਵਰਸਿਟੀ ਦੇ ਵਿੱਚ।
ਉਹ ਐਂਗਲ ਹੋ ਸਕਦਾ ਹੈ, ਉਹ ਐਂਗਲ ਹੋ ਸਕਦਾ ਹੈ ਕਿਉਂਕਿ ਕਾਲਜ ਜਿੱਥੇ ਵੀ ਬੱਚੇ ਹੈ, ਅ, ਜਿੱਥੇ ਵੀ ਹੈ ਜੋ ਵੀ ਡਰੱਗ, ਕਾਫੀ ਵਾਰ ਇੱਦਾਂ ਹੁੰਦਾ ਹੈਗਾ। ਅ, ਖਰੜ ਜਿਵੇਂ ਯੂਨੀਵਰਸਿਟੀ ਹੈਗੀ, ਉੱਥੇ ਕਾਫੀ ਸਾਰੇ ਸਟੂਡੈਂਟਸ ਰਹਿੰਦੇ ਤੇ ਉਹਨਾਂ ਨੂੰ ਵੀ ਹੋ ਸਕਦਾ ਹੈ ਸਪਲਾਈ ਕਰਦਾ ਹੋਏਗਾ, ਇੱਥੇ ਵੀ ਆ ਕੇ ਸਪਲਾਈ ਕਰਦਾ ਸੀਗਾ ਤੇ ਉਹੀ ਸਾਰਾ ਕੁਝ ਇਹਦੇ ਫੋਨ ਰਾਹੀਂ ਸਾਨੂੰ ਪਤਾ ਲੱਗਿਆ ਕਿ ਇਹਨੂੰ ਕਿਹਨੂੰ ਇਹ ਸਪਲਾਈ ਕਰਦਾ ਸੀਗਾ ਤੇ ਕਿਵੇਂ ਲੈ ਕੇ ਆਂਦਾ ਸੀਗਾ, ਕਿਵੇਂ ਅ, ਇਹ, ਅ, ਜੋ ਡੇਢ ਕਿਲੋ ਆਈਸ ਹੈ ਇੱਥੇ ਅ, ਸ਼- ਇਹ ਸਨੀ ਤੱਕ ਪਹੁੰਚੀ ਹੈ।
ਉਹ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਬਾਰਡਰ ਪਾਰ ਵੀ ਹੋ ਸਕਦੇ ਨੇ, ਕਈ ਸਾਲ ਪਹਿਲਾਂ ਇੱਥੇ ਰਾਜਾ ਢਿੱਲੋਂ ਵੀ ਸਮਰਾਲਾ ਤੋਂ ਬੜਾ ਹੋ ਸਕਦਾ ਵੀ ਉਸ ਉਸ ਲੈਵਲ ਦੀ ਕੋਈ ਚੇਨ ਹੋ ਸਕਦੀ।
ਜੀ, ਮੈਂ ਮੈਨੂੰ ਉਸ ਬਾਰੇ ਤੋਂ ਨਹੀਂ ਪਤਾ, ਬਟ ਉਹੀ ਮੈਂ ਕਹਿ ਰਹੀ ਹੂੰ ਕਿ ਇਹਦੇ ਫੋਨ ਰਾਹੀਂ ਕਾਫੀ ਕੁਝ ਪਤਾ ਲੱਗ ਸਕਦਾ ਹੈ ਕਿਉਂਕਿ ਜਨਰਲੀ ਇੱਥੇ ਨਹੀਂ ਮਿਲਦਾ, ਕ੍ਰਾਸ ਬਾਰਡਰ ਆਂਦਾ ਹੈਗਾ ਤੇ ਵੱਡੀ ਅ, ਅ, ਮਾਤਰਾ ਦਾ ਡਰੱਗ ਹੈਗਾ ਤੇ ਇੱਕ ਪੈਕੇਟ ਬਣਿਆ ਸੀਗਾ ਤਾਂ ਇੱਥੇ ਤਾਂ ਨਹੀਂ ਮਿਲ ਸਕਦਾ ਤੇ ਇਸ ਕਰਕੇ ਮੈਂ ਕਹਿ ਰਹੀ ਹਾਂ ਇੱਕ ਅੰਦੇਸ਼ਾ ਹੈਗਾ, ਬਾਕੀ ਕਨਫਰਮਡ ਐਵੀਡੈਂਸ ਕੇ ਬੇਸ 'ਤੇ ਹੀ ਅਸੀਂ ਕਹਿ ਪਾਏਂਗੇ।
ਇਹ ਆਪ ਹੀ ਟੈਕਸ ਕਰਤਾ।